ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਹਾਂ ਸੰਦੀਪ ਸਿੰਘ ਝੰਡ। ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਹਰ ਇੱਕ ਪਾਰਟੀ ਵਿੱਚ ਉਥਲ-ਪੁਥਲ ਹੋ ਰਹੀ ਹੈ। ਪਿਛਲੇ ਦਿਨੀਂ ਮਹਿੰਦਰ ਸਿੰਘ ਕੇਪੀ ਜੀ, ਜੋ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਸੀ, ਬਟ ਪਿਛਲੇ ਦਿਨੀਂ ਅਕਾਲੀ ਦਲ ਵਿੱਚ ਸ਼ਾਮਲ ਹੋਏ, ਉਹਨਾਂ ਨੂੰ ਅਕਾਲੀ ਦਲ ਨੇ ਜਲੰਧਰ ਤੋਂ ਉਮੀਦਵਾਰ ਐਲਾਨਿਆ। ਗੱਲ ਕਰੀਏ ਆਪਾਂ ਫਿਰੋਜ਼ਪੁਰ ਸੀਟ ਤੋਂ ਫੌਜੀ ਅੰਗਰੇਜ਼ ਸਿੰਘ ਵੜਵਾਲ ਸਾਹਿਬ, ਜੋ ਲੰਮੇ ਸਮੇਂ ਤੋਂ ਤਕਰੀਬਨ 2014 ਤੋਂ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਸੀ, ਸੇਵਾ ਨਿਭਾ ਰਹੇ ਸੀ, ਗਰਾਊਂਡ ਲੈਵਲ ਤੇ ਕੰਮ ਕਰ ਰਹੇ ਸੀ। ਪਿਛਲੇ ਦਿਨੀਂ ਉਹਨਾਂ ਨੂੰ ਸੀਟ ਨਹੀਂ ਦਿੱਤੀ ਗਈ, ਜੋ ਕਿ ਫਿਰੋਜ਼ਪੁਰ ਤੋਂ ਸੀਟ ਕਾਕਾ ਬਰਾੜ ਜੀ ਨੂੰ ਦਿੱਤੀ ਗਈ, ਜੋ ਕਿ ਮੌਜੂਦਾ ਐਮਐਲਏ ਮੁਕਤਸਰ ਤੋਂ ਹਨ। ਉਹਨਾਂ ਦੇ ਨਾਲ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਤੇ ਆਪ ਤੇ ਉਹ ਆਜ਼ਾਦ ਉਮੀਦਵਾਰ ਵਜੋਂ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਨੇ। ਨਾਲ ਦੀ ਨਾਲ ਉਹਨਾਂ ਨੇ ਜਲੰਧਰ ਤੋਂ, ਹਲਕਾ ਖਡੂਰ ਸਾਹਿਬ ਤੋਂ, ਹਲਕਾ ਫਰੀਦਕੋਟ ਤੋਂ ਵੀ ਆਜ਼ਾਦ ਉਮੀਦਵਾਰ ਐਲਾਨੇ। ਤੇ ਹਲਕਾ ਖਡੂਰ ਸਾਹਿਬ ਦੇ ਪਿੰਡ ਪੱਟੀ ਸਬਦਲਪੁਰ ਵਿਖੇ ਅਸੀਂ ਪਹੁੰਚੇ ਹਾਂ, ਜਿੱਥੋਂ ਕਿ ਆਜ਼ਾਦ ਉਮੀਦਵਾਰ ਵਜੋਂ ਅਨੋਖ ਸਿੰਘ ਕਟਵਾਲ ਸਾਹਿਬ ਜੀ ਨੂੰ ਉਹਨਾਂ ਨੇ ਚੋਣ ਮੈਦਾਨ ਵਿੱਚ ਉਤਾਰਿਆ ਹੈ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਨੋਖ ਸਿੰਘ ਕਟਵਾਲ, ਆਜ਼ਾਦ ਉਮੀਦਵਾਰ, ਖਡੂਰ ਸਾਹਿਬ ਹਲਕਾ ਤੋਂ ਇਲੈਕਸ਼ਨ ਲੜ ਰਿਹਾ ਜੀ।
ਕਟਵਾਲ ਸਾਹਿਬ, ਲੰਮੇ ਸਮੇਂ ਤੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ ਤੇ ਕੀ ਕਾਰਨ ਰਹੇ ਕਿ ਤੁਸੀਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਫੈਸਲਾ ਕੀਤਾ?
ਹਾਂਜੀ, ਜੁੜੇ ਸੀਗੇ, ਬਿਲਕੁਲ ਜੁੜੇ ਸੀਗੇ ਜੀ। ਫੈਸਲਾ ਇਸ ਕਰਕੇ ਲਿਆ ਵੀ ਸਾਡੇ ਫਿਰੋਜ਼ਪੁਰ ਹਲਕੇ ਤੋਂ ਫੌਜੀ ਅੰਗਰੇਜ਼ ਸਿੰਘ ਵੜਵਾਲ 2014 ਦੇ ਨਾਲ ਉਹਨਾਂ ਦੇ ਨਾਲ ਪਾਰਟੀ ਦੇ ਵਿੱਚ ਕੰਮ ਕਰ ਰਹੇ ਆ, ਜਦ ਕਿ ਅੱਜ ਉਹਨਾਂ ਨੂੰ ਜਦੋਂ ਟਿਕਟ ਲੜਨ ਦਾ ਟਾਈਮ ਆਇਆ, ਉਹਨਾਂ ਬਿਲਕੁਲ ਹੀ ਉਸ ਨੂੰ ਵਾਂਝਿਆ ਰੱਖ ਲਿਆ ਉੱਥੋਂ। ਮਤਲਬ ਕਿ ਕਹਿਣ ਦਾ ਭਾਵ ਇੱਥੋਂ ਤੱਕ ਕਿ ਵੀ ਅਨਾਉਂਸ ਵੀ ਕਰਤਾ ਸੀਗਾ ਵੀ ਅੱਧਾ ਘੰਟਾ ਪਹਿਲਾਂ ਵੀ ਤੁਸੀਂ ਲੱਡੂ ਵੰਡੋ ਤੇ ਆਪਣਾ ਢੋਲ ਵਜਾਓ, ਤੁਹਾਡੀ ਟਿਕਟ ਹੋ ਗਈ ਹੈ। ਜਦ ਕਿ ਜਦੋਂ ਲਿਸਟ ਉਹਨਾਂ ਜਾਰੀ ਕੀਤੀ, ਉਹਦੇ ਵਿੱਚ ਨਾਂ ਉਹਨਾਂ ਕਾਕੇ ਬਰਾੜ ਦਾ ਪਾਤਾ ਮੁਕਤਸਰ ਤੋਂ। ਇਸ ਕਰਕੇ ਉੱਥੋਂ ਜਿਹੜੇ ਫੌਜੀ ਸਾਹਿਬ ਸਾਡੇ ਨੇ, ਉਹਨਾਂ ਨੇ ਇਸ ਨੂੰ ਬਹੁਤ ਜ਼ਿਆਦਾ ਮਾਈਂਡ ਵਿੱਚ ਲਿਆ ਤੇ ਉੱਥੋਂ ਭੜਕੇ। ਫਿਰ ਉਹਨਾਂ ਨੇ ਕਿਹਾ, ਐਲਾਨ ਕੀਤਾ ਵੀ ਅਸੀਂ ਇਹ ਇੱਕ ਨਹੀਂ ਸੀਟ, ਅਸੀਂ ਚਾਰ ਸੀਟਾਂ ਲੜਾਂਗੇ। ਖਡੂਰ ਸਾਹਿਬ ਤੋਂ ਵੀ ਲੜਾਂਗੇ, ਜਲੰਧਰ ਤੋਂ ਲੜਾਂਗੇ, ਫਰੀਦਕੋਟ ਤੋਂ ਤੇ ਔਰ ਫਿਰੋਜ਼ਪੁਰ ਤੋਂ ਲੜਾਂਗੇ। ਚਾਰ ਸੀਟਾਂ ਅਸੀਂ ਲੜਾਂਗੇ। ਇਸ ਕਰਕੇ ਉਹਨਾਂ ਨੇ ਜੋ ਸਾਨੂੰ ਦੱਸਿਆ, ਮੈਨੂੰ ਮੇਰੇ ਨਾਲ ਗੱਲਬਾਤ ਕੀਤੀ, ਮੈਂ ਉਹਨਾਂ ਨੂੰ ਕਿਹਾ ਮੈਂ ਤਿਆਰ ਹਾਂ। ਉਹਨਾਂ ਨੇ ਮੈਨੂੰ ਉੱਥੇ ਨਵਾਜਿਆ ਔਰ ਮੈਨੂੰ ਕਿਹਾ ਵੀ ਖਡੂਰ ਸਾਹਿਬ ਹਲਕੇ ਤੋਂ ਤੈਨੂੰ ਸੀਟ ਲੜਾਵਾਂਗੇ, ਤੇ ਮੈਂ ਉਹਨਾਂ ਨਾਲ ਸਹਿਮਤੀ ਕੀਤੀ ਔਰ ਉਹਨਾਂ ਨੂੰ ਹਾਂ ਵਿੱਚ ਹਾਂ ਮਿਲਾ ਕੇ, ਉਹਨਾਂ ਨਾਲ ਗੱਲਬਾਤ ਕਰਕੇ ਤੇ ਮੈਂ ਆਪਣੀ ਜੋ ਵੀ ਵਿਚਾਰ ਘਰਦਿਆਂ ਨਾਲ ਕਰਕੇ ਤੇ ਮੈਂ ਇਸ ਮੈਦਾਨ ਵਿੱਚ ਉਤਰਿਆ। ਮੈਂ ਇੱਕ ਆਮ ਬੱਚਾ ਜੋ ਕਿ ਕਿਸਾਨੀ ਕਰਦਾ, ਖੇਤੀ ਕਰਦਾ, ਕਿਉਂਕਿ ਮੈਂ ਪਹਿਲੋਂ ਵੀ ਕਦੀ ਵੀ ਇਸ ਕੰਮ ਦੇ ਵਿੱਚ ਕਹਿ ਲਓ ਵੀ ਲੀਡਰਪੁਣੇ ਵਿੱਚ ਨਹੀਂ ਮੈਂ ਆਇਆ। ਮੈਂ ਆਪਣੇ ਕਿੱਤੇ ਨਾਲ ਜੋ ਵੀ ਆ ਉਹੀ ਕੰਮ ਕਰਦਾ ਅਤੇ ਬਸ ਮੈਨੂੰ ਇਹ ਮੇਰੇ ਵੱਡੇ ਵੀਰ ਨੇ ਜੋ ਮੈਨੂੰ ਦੱਸਿਆ ਕਿਹਾ, ਮੈਂ ਉਹ ਕਰਨ ਨੂੰ ਤਿਆਰ ਬੈਠਾ ਜੀ।
ਜੇ ਗੱਲ ਕਰੀਏ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਦੀ, ਵੀ ਉਹ ਵੀ ਤੁਹਾਡੀ ਸਪੋਰਟ ਕਰਨ ਵਾਸਤੇ ਇੱਥੇ ਹਲਕਾ ਖਡੂਰ ਸਾਹਿਬ ਵਿੱਚ ਪਹੁੰਚ ਰਹੇ ਆ?
ਬਿਲਕੁਲ ਭਾਜੀ, ਬਿਲਕੁਲ ਪਹੁੰਚਣਗੇ। ਉਹ ਆਪਣੀ ਫੀਲਡ ਵਿੱਚ ਕੰਮ ਕਰ ਰਹੇ ਆ। ਬਸ ਇੱਕ ਦੋ ਦਿਨਾਂ ਵਿੱਚ ਉਹ ਆ ਰਹੇ ਨੇ ਮੇਰੇ ਕੋਲ ਅਤੇ ਅਸੀਂ ਰੋਡ ਸ਼ੋਅ ਵੀ ਕਰਾਂਗੇ ਅਤੇ ਔਰ।
ਕਟਵਾਲ ਸਾਹਿਬ, ਜੇ ਹਲਕਾ ਖਡੂਰ ਸਾਹਿਬ ਤੋਂ ਲੋਕ ਤੁਹਾਨੂੰ ਜਿੱਤ ਭਰਾਦੇ ਹਨ ਤਾਂ ਤੁਸੀਂ ਉਹਨਾਂ ਵਾਸਤੇ ਕੀ ਕਰੋਗੇ?
ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬਿਆਸ ਦਰਿਆ ਦੇ ਕੰਢੇ 'ਤੇ ਬੈਠਾ ਵਾਂ। ਸਾਡੇ ਮੁਸ਼ਕਲਾਂ ਬਹੁਤ ਜ਼ਿਆਦੀਆਂ, ਜਦੋਂ ਹੜ੍ਹ ਆ ਜਾਂਦੇ ਨੇ, ਫਸਲਾਂ ਮਰ ਜਾਂਦੀਆਂ ਨੇ, ਗਰੀਬਾਂ ਲੋਕਾਂ ਦੇ ਡੰਗਰ ਰੁੜ ਜਾਂਦੇ ਨੇ, ਕਈ ਕੁਛ ਹੋ ਜਾਂਦਾ। ਇੱਥੋਂ ਦੇ MLA ਕੋਈ ਵੀ ਮਤਲਬ ਕੋਈ ਸਾਰ ਨਹੀਂ ਲੈਂਦਾ ਸਾਡੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕੰਮ ਕਰਵਾਵਾਂਗਾ ਜੀ, ਠੀਕ ਹੈ ਜੀ। ਮੈਂ ਇਹਨਾਂ ਗਰੀਬਾਂ ਲੋਕਾਂ ਦੇ ਨਾਲ ਖੜ੍ਹਾ ਹਾਂ, ਅੱਗੇ ਵੀ ਸੇਵਾ 'ਚ ਖੜ੍ਹਾ ਹਾਂ ਅਤੇ ਖੜ੍ਹਾ ਰਹਾਂਗਾ ਅਤੇ ਇਹਨਾਂ ਨਾਲ ਮੈਂ ਸੇਵਾ ਕਰਦਾ ਰਹਾਂਗਾ।
ਕਟਵਾਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਆਬਾ ਮੀਡੀਆ ਦਾ ਮੈਂ ਧੰਨਵਾਦ ਕਰਦਾ ਜੀ ਅਤੇ ਬਾਕੀ ਮੇਰੇ ਜਿੰਨੇ ਵੀ ਵੋਟਰ ਭਰਾ ਨੇ, ਮੈਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਮੈਨੂੰ ਜਿਤਾਓ ਅਤੇ ਮੈਂ ਇਸੇ ਤਰ੍ਹਾਂ ਤੁਹਾਡਾ ਧੰਨਵਾਦ ਕਰਦਾ ਰਵਾਂ ਅਤੇ ਮੈਂ ਤੁਹਾਡੇ ਕੰਮਾਂ ਦੇ ਵਿੱਚ ਹਾਜ਼ਰ ਰਵਾਂ। ਬਾਏ।
ਇਹ ਸਨ ਅਨੋਖ ਸਿੰਘ ਕਟਵਾਲ ਸਾਹਿਬ, ਹਲਕਾ ਖਡੂਰ ਸਾਹਿਬ ਤੋਂ, ਜੋ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਹਨ। ਕੈਮਰਾਮੈਨ ਜਸਦੇਵ ਚੰਡ ਦੇ ਨਾਲ ਸੰਦੀਪ ਚੰਡ, ਦੋਆਬਾ ਮੀਡੀਆ, ਸੁਲਤਾਨਪੁਰ ਲੋਧੀ।